ਦੇਖੋ, ਬਹੁਤ ਸਾਰੇ ਗ੍ਰੰਥ, ਬਹੁਤ ਸਾਰੀਆਂ ਪੋਥੀਆਂ ਤੇ ਬਹੁਤ ਸਾਰੇ ਧਾਰਮਿਕ ਨੇਤਾਵਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਨਵਾਂ ਲਿਆਉਣ ਦੀ ਕੋਸ਼ਿਸ਼ ਕੀਤੀ। ਮਕਸਦ ਧਰਮਾਂ ਦਾ ਕੀ ਰਿਹਾ ਕਿ ਆਪਾਂ ਨੂੰ ਇੱਕ ਨਵੀਂ ਤਾਜ਼ਗੀ, ਨਵੀਂ ਰੂਹਾਨੀਅਤ, ਸੱਚੀ ਖੁਸ਼ੀ ਦਿੱਤੀ ਜਾਵੇ। ਪਰ ਸਮੇਂ ਦੇ ਨਾਲ ਨਾਲ ਕੀ ਹੋਇਆ ਕਿ ਅਸੀਂ ਉਹ ਖੁਸ਼ੀ ਤਾਂ ਕੀ ਪ੍ਰਾਪਤ ਕਰਨੀ ਸੀ, ਉਸੇ ਝੰਜਟ ਵਿੱਚ ਉਲਝ ਕੇ ਰਹਿ ਗਏ। ਉਹਨਾਂ ਧਾਰਮਿਕ ਗ੍ਰੰਥਾਂ ਨੂੰ ਰੱਟ ਰੱਟ ਕੇ ਅਸੀਂ ਆਪਣੇ ਕੰਠ ਵੀ ਕਰ ਲਿਆ, ਪਰ ਜਿਹੜੀ ਅੰਦਰੋਂ ਇਕਤਾਰ, ਅੰਦਰੋਂ ਵੇਗ, ਅੰਦਰੋਂ ਖੁਸ਼ੀ, ਅੰਦਰੋਂ ਉਮੰਗ ਦਾ ਹੈਪੀਨੈਸ ਆਉਣੀ ਚਾਹੀਦੀ ਸੀਗੀ, ਉਹ ਨਹੀਂ ਆਈ। ਬੜੀ ਮੁਸ਼ਕਲਾਤ ਦਾ ਸਾਹਮਣਾ ਕਰ ਰਹੀ ਹੈ ਪੂਰੀ ਦੁਨੀਆ, ਕਿਉਂਕਿ ਹਰੇਕ ਇਨਸਾਨ ਉਲਝਿਆ ਹੋਇਆ, ਆਪਣੇ ਹੀ ਬਣਾਏ ਹੋਏ ਤਾਣੇ ਬਾਣੇ ਦੇ ਵਿੱਚ ਇਨਸਾਨ ਉਲਝ ਕੇ ਰਹਿ ਗਿਆ। ਜਿਵੇਂ ਮੱਕੜੀ ਜਾਲ ਬੁਣਦੀ ਹੈ ਤੇ ਉਹਦੇ ਵਿੱਚ ਹੀ ਉਲਝ ਕੇ ਕਿਤੇ ਮਰ ਜਾਵੇ, ਉਹ ਗੱਲ ਹੋ ਗਈ ਹੈ। ਇਨਸਾਨ ਹੁਣ ਆਪਣੇ ਹੀ ਬਣਾਏ ਜਾਲ ਦੇ ਵਿੱਚ ਉਲਝ ਕੇ ਦਿਨ ਦਿਨ, ਰੋਜ਼ ਰੋਜ਼, ਘੰਟੇ ਘੰਟੇ ਮਰ ਰਿਹਾ। ਕਾਰਨ ਕੀ ਹੈ? ਕਾਰਨ ਆਪਣੇ ਮੂਲ ਨਾਲੋਂ ਟੁੱਟਣਾ। ਜੋ ਆਪਣੀ ਪਹਿਚਾਣ ਹੈ, ਆਪਣੀ ਜੜ ਹੈ, ਆਪਣਾ ਮੂਲ ਹੈ, ਆਪਣੀ ਰੂਟਸ ਹੈਗੀਆਂ, ਉਹਦੇ ਨਾਲ ਜੋ ਟੁੱਟਦੇ ਹਾਂ ਆਪਾਂ, ਤਾਂ ਇਹੀ ਘਟਨਾ ਹੋਣੀ ਹੈ, ਇਹੀ ਕੁਛ ਵਾਪਰਨਾ। ਇਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਕੀ ਹੈ? ਬਹੁਤ ਸਾਰੇ ਹੱਲ ਨੇ, ਕੋਈ ਇੱਕ ਹੱਲ ਨਹੀਂ ਹੈ। In modern science, in modern psychology ਬਹੁਤ ਸਾਰੇ ਸੋਲੂਸ਼ਨ ਹੈਗੇ ਆ, ਕਿਉਂਕਿ ਹਰੇਕ ਚੀਜ਼ ਫਾਰਮੂਲੇ ਤੇ ਕੰਮ ਕਰਦੀ ਹੈ। ਫਾਰਮੂਲੇ ਤੋਂ ਬਾਹਰ ਪੂਰੀ ਦੁਨੀਆ ਨਹੀਂ ਹੈ, ਕੋਈ ਕਾਇਨਾਤ ਦਾ ਕੋਈ ਵੀ ਸਿਸਟਮ ਬਾਹਰ ਨਹੀਂ ਹੈ। ਇਹ ਚੰਨ, ਇਹ ਸੂਰਜ, ਇਹ ਤਾਰੇ, ਇਹ ਧਰਤੀ, ਇਹ ਬਨਸਪਤੀ, ਇਹ ਸਭ ਫਾਰਮੂਲੇ ਤੇ ਕੰਮ ਕਰ ਰਹੇ। ਆਪਣਾ ਸਰੀਰ ਵੀ ਇੱਕ ਫਾਰਮੂਲੇ ਤੇ ਕੰਮ ਕਰ ਰਿਹਾ। ਸੋ ਕੈਮੀਕਲ ਰਿਐਕਸ਼ਨਸ ਇੱਕ ਫਾਰਮੂਲੇ ਤੇ ਘਟਤ ਹੋ ਰਹੀਆਂ, ਜੇ ਉਹ ਨਾ ਹੋਣ ਤਾਂ ਸਭ ਕੁਝ ਖਤਮ ਹੋ ਜਾਊਗਾ। ਸੋ ਉਹੋ ਜਿਹੇ ਫਾਰਮੂਲੇ ਸਾਨੂੰ ਅਗਰ ਅਡਾਪਟ ਕਰਦੇ ਆ ਆਪਣੇ ਮਨ ਦੇ ਵਿੱਚ, ਤਾਂ ਬਹੁਤ ਸਾਰੇ ਫਾਇਦੇ ਹੋ ਸਕਦੇ ਆ। ਇੱਕ ਉਹਨਾਂ ਦੇ ਵਿੱਚੋਂ ਨੈਗੇਟਿਵ ਵਿਜ਼ੂਅਲਾਈਜੇਸ਼ਨ, ਜਿਹਦੇ ਬਾਰੇ ਮੈਂ ਅੱਜ ਗੱਲ ਕਰਨੀ ਚਾਹੁੰਦਾ, ਬਹੁਤ ਹੀ ਵਧੀਆ ਟੌਪਿਕ ਹੈ। Negative visualization is very important thing for all of us. ਕੀ ਚੀਜ਼ ਹੈ negative visualization? First of all, you have to understand this. ਤੁਹਾਨੂੰ ਸਮਝਣਾ ਪਏਗਾ। ਕੀ ਹੁੰਦਾ ਹੈ, ਜਦੋਂ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਦਾ ਵਧਦਾ, ਤਰੱਕੀ ਕਰਦਾ ਕਰਦਾ, ਹੋਰ ਅੱਗੇ ਤੁਰਿਆ ਜਾਂਦਾ, ਹੋਰ ਅੱਗੇ ਤੁਰਿਆ ਜਾਂਦਾ, ਤੇ ਜਦੋਂ ਉਹ ਪਿੱਛੇ ਮੁੜ ਕੇ ਨਾ ਦੇਖਦਾ, ਤਾਂ ਉਦੋਂ ਪ੍ਰੋਬਲਮ ਹੁੰਦੀ ਹੈ। ਉਦੋਂ ਉਹਦੀ ਪ੍ਰਾਪਤੀ, ਉਹਦੀ ਸਕਸੈਸ, ਉਹਦੀ ਅਚੀਵਮੈਂਟ is nothing, ਕੁਛ ਨਹੀਂ ਰਹਿ ਜਾਂਦੀ, ਜਦੋਂ ਉਹ ਪਿੱਛੇ ਮੁੜ ਕੇ ਨਹੀਂ ਦੇਖਦਾ ਵੀ ਮੈਂ ਕਿੱਥੇ ਸੀ ਤੇ ਕਿੱਥੇ ਆ ਗਿਆ। ਇਹ ਆਮ ਜ਼ਿੰਦਗੀ ਦੇ ਵਿੱਚ, ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ ਹੁੰਦਾ, ਕਿਉਂਕਿ ਇਨਸਾਨ ਦਾ ਜ਼ਿਆਦਾ ਕੰਟਰੋਲ ਹੈ ਨਹੀਂ ਆਪਣੇ ਮਾਈਂਡ ਦੇ ਉੱਤੇ, ਤੇ ਜਿਹੜਾ ਇਨਸਾਨ ਮਨ ਤੇ ਕੰਟਰੋਲ ਕਰ ਗਿਆ, ਉਹਦੇ ਨਾਲ ਦਾ ਕੋਈ ਨਹੀਂ। ਦੇਖੋ, ਕੀ ਹੁੰਦਾ ਹੈ ਵੀ ਅੱਜ ਤੁਸੀਂ ਕਿਸੇ ਸਿਚੁਏਸ਼ਨ ਤੇ ਹੋ, ਅੱਜ ਤੋਂ ਦੋ ਸਾਲਾਂ ਬਾਅਦ ਤੁਸੀਂ ਇੱਕ ਆਪਣੇ ਟਾਰਗੇਟ ਨੂੰ ਅਚੀਵ ਕਰਕੇ ਉੱਥੇ ਖੜ ਗਏ, ਉੱਥੇ ਬੈਠ ਗਏ, ਪਰ ਤੁਸੀਂ ਉਸ ਟਾਰਗੇਟ ਨੂੰ ਇੰਜੋਏ ਨਹੀਂ ਕਰ ਸਕੇ, ਆਪਣੇ ਅਚੀਵ ਕੀਤੇ ਹੋਏ ਗੋਲ ਨੂੰ ਇੰਜੋਏ ਨਹੀਂ ਕਰ ਸਕੇ, ਆਪਣੀ ਕਾਮਯਾਬੀ ਨੂੰ ਮਹਿਸੂਸ ਨਹੀਂ ਕਰ ਸਕੇ ਦੋ ਚਾਰ ਦਿਨ, ਹਫ਼ਤਾ, ਦਸ ਦਿਨ, ਮਹੀਨਾ, ਦੋ ਮਹੀਨੇ, ਸਾਲ, ਤਾਂ ਉਹ ਕਾਮਯਾਬੀ ਕਿਸੇ ਕੰਮ ਦੀ ਨਹੀਂ ਹੈ।
ਅੱਜ ਕਿਸੇ ਨੂੰ ਨੌਕਰੀ ਦੀ ਤਾਂਘ ਹੈ ਵੀ ਮੈਨੂੰ ਨੌਕਰੀ ਮਿਲ ਜਾਏ, ਕੋਈ ਵੀ ਮਿਲ ਜਾਵੇ। ਇਸ ਤਰ੍ਹਾਂ ਹੁੰਦਾ, ਬੰਦਾ ਪੜ੍ਹਦਾ ਹੈ, ਆਪਣਾ ਟਾਈਮ ਸਪੈਂਡ ਕਰਦਾ ਹੈ, ਮਿਡਨਾਈਟ ਆਇਲ ਬਰਨ ਕਰਦਾ ਹੈ ਆਪਣੇ ਟਾਰਗੇਟ ਨੂੰ ਅਚੀਵ ਕਰਨ ਦੇ ਲਈ। ਪਰ ਜਦੋਂ ਉਹ ਅਚੀਵ ਕਰ ਲੈਂਦਾ ਹੈ ਆਪਣੀ ਮਿਹਨਤ ਦੇ ਸਦਕੇ, ਸਾਲ ਦੋ ਸਾਲਾਂ ਬਾਅਦ ਅਚੀਵ ਕਰ ਲੈਂਦਾ, ਅਚੀਵ ਕਰਨ ਤੋਂ ਬਾਅਦ ਕੀ ਹੁੰਦਾ ਹੈ ਕਿ ਉਹ ਉਸ ਚੀਜ਼ ਨੂੰ ਇੰਜੋਏ ਨਹੀਂ ਕਰਦਾ। ਇੱਥੇ ਹੀ ਜਿਹੜੀ ਖੁਸ਼ੀ ਹੈ ਉਹ ਖਤਮ ਹੋ ਜਾਂਦੀ, ਲੈਪਸ ਹੋ ਜਾਂਦਾ ਸਭ ਕੁਝ। ਜਦੋਂ ਤੁਸੀਂ ਆਪਣਾ ਟਾਰਗੇਟ ਹੀ ਅੱਗੇ ਲੈ ਕੇ ਜਾਈ ਜਾਂਦੇ ਹੋ, ਅੱਗੇ ਲੈ ਕੇ ਜਾਈ ਜਾਂਦੇ ਹੋ, ਅੱਜ ਤੁਸੀਂ ਇਸ ਗੋਲ ਤੇ ਪਹੁੰਚਣਾ, ਤੁਸੀਂ ਟਾਰਗੇਟ ਪੱਟ ਕੇ ਅੱਗੇ ਕਰਤਾ, ਤਾਂ ਤੁਸੀਂ ਸਾਹ ਲੈ ਕੇ ਤੁਸੀਂ ਆਰਾਮ ਦੀ ਜੋ ਦੋ ਪਲ ਹੈ ਉਹ ਤਾਂ ਜਿਉ ਹੀ ਨਹੀਂ ਤੁਸੀਂ। ਸੋ ਖੜਨਾ ਜ਼ਰੂਰੀ ਹੈ। ਪੌੜੀਆਂ ਦੇ ਸਟੈਪਸ ਹੁੰਦੇ ਆ ਨਾ, ਉਹ ਸਟੈਪਸ ਇਸੇ ਲਈ ਹੈ। ਜੇ ਸਿੱਧੀ ਢਲਾਣ ਹੋਵੇ ਬੰਦਾ ਚੜ੍ਹਦਾ ਨਹੀਂ। ਸਟੈਪਸ ਇਸੇ ਲਈ ਵੀ ਖੜ੍ਹ ਜਾਓ, ਆਰਾਮ ਕਰ ਲਓ, ਜਿੰਨੀ ਹੈਗੀ ਸਟੈਮਿਨਾ ਹੈਗਾ ਆਰਾਮ ਕਰੋ, ਇੰਜੋਏ ਕਰੋ ਇਸ ਚੀਜ਼ ਨੂੰ, ਦੋ ਮਿੰਟ ਰੁਕ ਜਾਓ। ਪਰ ਇਨਸਾਨ ਰੁਕਦਾ ਨਹੀਂ। ਆਪਾਂ ਕੀ ਕਰਨਾ ਹੈ? ਇਹਦੀ ਨੈਗੇਟਿਵ ਵਿਜ਼ੂਅਲਾਈਜੇਸ਼ਨ ਕਰਨੀ ਹੈ ਹਰੇਕ ਚੀਜ਼ ਦੀ। ਇੱਕ ਵਧੀਆ ਫਾਰਮੂਲਾ ਹੈ, ਬਹੁਤ ਵਧੀਆ ਟੈਕਟ ਹੈ ਫਿਰ ਦੁਬਾਰਾ ਖੁਸ਼ੀ ਪ੍ਰਾਪਤ ਕਰਨ ਦਾ। ਨੈਗੇਟਿਵ ਵਿਜ਼ੂਅਲਾਈਜੇਸ਼ਨ ਕੀ ਹੁੰਦੀ ਹੈ? ਤੁਸੀਂ ਅੱਜ ਜਿਸ ਵੀ ਸਿਚੁਏਸ਼ਨ ਤੇ ਹੋ, ਬਹੁਤ ਵਧੀਆ ਸਿਚੁਏਸ਼ਨ ਤੇ ਹੋ ਜਾਂ ਕਿਸੇ ਵੀ ਤੇ ਵੀ, ਤੁਹਾਡੇ ਇਰਦ ਗਿਰਦ ਕੁਝ ਤੁਹਾਡੇ ਤੋਂ ਘੱਟ ਲੈਵਲ ਵਾਲੇ ਬੰਦੇ, ਤੁਹਾਡੇ ਤੋਂ ਕਮਜ਼ੋਰ ਬੰਦੇ ਫਾਈਨੈਂਸ਼ੀਅਲੀ ਵੀ, ਉਹ ਤੁਹਾਡੇ ਇਰਦ ਗਿਰਦ ਹੋਣਗੇ। ਤੁਸੀਂ ਇੱਕ ਵਾਰੀ ਆਪਣੇ ਮਨ ਦੇ ਵਿੱਚ ਸੋਚਣਾ, ਉਹਦੀ ਜਗ੍ਹਾ ਤੇ ਲਿਆ ਕੇ ਆਪਣੇ ਆਪ ਨੂੰ, ਮੈਂ ਉਹੀ ਕੰਮ ਕਰ ਰਿਹਾ ਜੋ ਕਰ ਰਿਹਾ ਤੇ ਉਨੀ ਕਮਾਈ ਤੇ ਸਬਰ ਕਰ ਰਿਹਾ ਜਿੰਨੀ ਉਹ ਕਮਾ ਰਿਹਾ। ਮੰਨ ਲਓ ਪੰਜ ਸੌ ਜਾਂ ਦੋ ਸੌ, ਚਾਰ ਸੌ, ਜਿੰਨਾ ਵੀ ਉਹ ਕਮਾ ਰਿਹਾ, ਤੁਸੀਂ ਕਹਿਣਾ ਵੀ ਮੈਂ I am satisfied with that, ਹਨਾ। ਤੁਸੀਂ ਉਹ ਚੀਜ਼ ਤੇ ਉਹ ਬੰਦੇ ਦੀ ਜਗ੍ਹਾ ਤੇ ਆਪਣੇ ਆਪ ਨੂੰ ਦੋ ਚਾਰ ਦਿਨ ਵਿਜ਼ੂਅਲਾਈਜ਼ ਕਰਨਾ। ਤੁਸੀਂ ਦੇਖੋਗੇ ਕਿ ਤੁਹਾਡੀ ਜਿਹੜੀ ਹੈ ਆਮਦਨ ਹੈ, ਉਹ ਤੁਸੀਂ ਉਨੀ ਆਮਦਨ ਦੇ ਵਿੱਚ ਵੀ ਸਾਰ ਪਾ ਰਹੇ ਹੋ, ਤੁਸੀਂ ਉਨੀ ਆਮਦਨ ਦੇ ਵਿੱਚ ਵੀ ਸੈਟੀਸਫਾਈ ਹੋ ਰਹੇ ਹੋ। ਤੇ ਤੁਸੀਂ ਉਹ ਜਗ੍ਹਾ ਤੇ ਖੜ੍ਹ ਕੇ ਦੇਖੋਗੇ, ਜਿਸ ਜਗ੍ਹਾ ਤੇ ਮੈਂ ਖੜ੍ਹਾ ਇਸ ਬੰਦੇ ਦਾ Dream ਹੈ, ਇਹ ਬੰਦਾ ਸੋਚ ਰਿਹਾ ਵੀ ਮੈਨੂੰ ਸੱਤ ਜਨਮਾਂ ਵਿੱਚ ਵੀ ਇਹ ਜਗ੍ਹਾ ਮਿਲ ਜਾਵੇ ਨਾ ਤਾਂ it's better for me, it's fine for me. ਤਾਂ ਤੁਸੀਂ ਉੱਥੇ ਬੈਠੇ ਹੋ ਆਲਰੇਡੀ, ਸਿਰਫ ਸੋਚਣਾ ਹੈ ਤੁਸੀਂ ਉਸ ਚੀਜ਼ ਬਾਰੇ, ਹਾਂ ਮੇਰੇ ਕੋਲੇ ਹੈਗਾ, ਆਲਰੇਡੀ ਹੈਗਾ, I have. ਸਾਡੇ ਕੋਲੇ ਬਹੁਤ ਕੁਛ ਹੈ, ਪਰ ਅਸੀਂ ਕਦੇ ਵੀ ਸ਼ੁਕਰੀਆ ਨਹੀਂ ਕਰਦੇ। ਅਸੀਂ ਕਦੇ ਨਹੀਂ ਸੋਚਦੇ ਪਰਮਾਤਮਾ ਇੰਨਾ ਕੁਛ ਹੈ, ਬਹੁਤ ਹੈ, ਬਹੁਤ ਦਿੱਤਾ ਹੈ। ਜਦੋਂ ਇਹ ਸ਼ੁਕਰਗੁਜ਼ਾਰ ਨਹੀਂ ਨਾ ਹੁੰਦੇ, ਸਾਰੀਆਂ ਮੁਸ਼ਕਲਾਂ ਉਦੋਂ ਸ਼ੁਰੂ ਹੁੰਦੀਆਂ। ਤਾਂ ਇਹ ਇੱਕ ਤਰੀਕਾ ਹੈ ਆਪਣੇ ਆਪ ਨੂੰ ਬੈਕ ਲੈ ਕੇ ਜਾਣਾ ਉਸੇ ਕੰਡੀਸ਼ਨਾਂ ਦੇ ਵਿੱਚ ਜਿਸ ਦੇ ਵਿੱਚ ਕੁਝ ਲੋਕ ਦੁਨੀਆ ਦੇ ਰਹਿ ਰਹਿ ਰਹੇ ਨੇ। ਤਾਂ ਤੁਸੀਂ ਉੱਥੇ ਜਾ ਕੇ ਖੜ੍ਹੇ ਹੋ ਕੇ ਦੇਖੋਗੇ ਕਿ ਕਿੰਨੀ ਵਧੀਆ ਜਗ੍ਹਾ ਤੇ ਮੈਂ ਬੈਠਾ ਜਾਂ ਖੜ੍ਹਾ, ਤੇ ਇਹ ਜਗ੍ਹਾ ਬਹੁਤ ਹੀ ਵਧੀਆ ਹੈ। ਪਤਾ ਨਹੀਂ ਹਜ਼ਾਰਾਂ ਲੋਕਾਂ ਲਈ ਇਹ ਜਗ੍ਹਾ ਗੋਲ ਹੈ ਜ਼ਿੰਦਗੀ ਦਾ, ਅਚੀਵਮੈਂਟ ਦਾ, ਵੀ ਮੈਂ ਉੱਥੇ ਪਹੁੰਚ ਜਾਵਾਂ। ਤੁਸੀਂ ਉੱਥੇ ਹੋ ਤਾਂ ਇਸ ਤੋਂ ਵੱਧ ਸੈਟਿਸਫਾਈਂਗ ਹੋਰ ਕੁਝ ਨਹੀਂ ਹੋ ਸਕਦਾ। ਸੋ ਸਕਸੈਸ ਉਦੋਂ ਹੈ ਜਦੋਂ ਤੁਸੀਂ ਮਨ ਸੈਟੀਸਫਾਈ ਹੋ। ਜਿਹੜੀ ਚੀਜ਼ ਤੁਹਾਨੂੰ ਸੈਟੀਸਫਾਈ ਨਹੀਂ ਕਰ ਰਹੀ, ਬੇਸ਼ੱਕ ਤੁਸੀਂ ਉੱਥੇ ਪਹੁੰਚ ਗਏ, ਅਚੀਵ ਕਰ ਲਿਆ, that is not success, that is a failure of your life.
ਸਾਡੀ ਜ਼ਿੰਦਗੀ ਦਾ ਫੇਲਰ ਹੋ ਜਾਂਦਾ ਹੈ। ਇਹਨੂੰ ਜ਼ਿੰਦਗੀ ਦਾ ਅੰਤ ਹੀ ਸਮਝੋ, ਕਿਉਂਕਿ ਉਹੀ ਮਾਰੂ ਸੋਚਾਂ, ਉਹੀ ਮਾਰੂ ਦਿਨ, ਉਹੀ ਮਾਰੂ ਘਟਨਾਵਾਂ ਫਿਰ ਤੁਹਾਡੀ ਜ਼ਿੰਦਗੀ 'ਚ ਹੋਣ ਲੱਗ ਜਾਣਗੀਆਂ। ਤਾਂ ਇਹ ਚੀਜ਼ ਤੋਂ ਛੁਟਕਾਰਾ ਨੈਗੇਟਿਵ ਵਿਜ਼ੂਅਲਾਈਜੇਸ਼ਨ ਕਰਕੇ ਵੀ ਪਾਇਆ ਜਾ ਸਕਦਾ ਹੈ। ਇਸ ਟ੍ਰਿਕ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਡਾਪਟ ਕਰੋ। ਰੋਜ਼ ਆਪਾਂ ਨਵੇਂ-ਨਵੇਂ ਚੀਜ਼ ਤੇ ਗੱਲ ਕਰਦੇ ਰਹਿੰਦੇ ਆ, ਕਰਦੇ ਰਵਾਂਗੇ। In future we will talk on various other things which can help us in uh, spending a happy life. ਠੀਕ ਹੈ, that is our goal. Happy life ਜਿਉਣਾ ਸਾਡਾ ਗੋਲ ਹੈ। ਸਾਰੇ ਧਰਮ ਗ੍ਰੰਥ, ਸਾਰੇ ਧਾਰਮਿਕ ਲੀਡਰ ਲੋਕਾਂ ਨੂੰ ਇਹੀ ਦੱਸਣ ਆਏ ਸੀ, ਇਸੇ ਕਰਕੇ ਲਿਖੇ ਗਏ ਕਿ ਲੋਕਾਂ ਨੂੰ ਨਰਕ ਵਿੱਚੋਂ ਕੱਢ ਕੇ ਵਧੀਆ ਖੁਸ਼ਨੁਮਾ ਜ਼ਿੰਦਗੀ ਕਿਵੇਂ ਬਤੀਤ ਕਰਨੀ ਉਹ ਦੱਸਿਆ ਜਾਵੇ, ਪਰ ਲੋਕ ਨਹੀਂ ਸਮਝੇ। ਸਮਝੋ। ਬਹੁਤ ਬਹੁਤ ਧੰਨਵਾਦ, ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।